Hallelujah, hallelujah, hallelujah. Thank you, Jesus. Thank you, Jesus. Thank you, Jesus. Thank you, Jesus. Rikhte thinni lere bereşe, kete thinni lere bereşe, kete thinni lere bere. Danya vado Yeshu, danya vado Yeshu, danya vado Yeshu. Thank you Jesus, thank you Jesus, thank you Jesus, thank you Jesus. Sözcüğünüzden aydış pratnalar, Jüttçukya tara sabnanda hoşgeldiklerdiyen, cihit permisyon di cihit presence cihit. Jitihatki zindiyalat permisyon generation tak sevni çar diyor, mera feydiyan. ਕਿ ਪਰਮੇਸ਼ਰ ਤਾਂ ਨਹੀਂ ਤੜੀਆਂ ਜਨਰੇਸ਼ਨ ਤੱਕ ਖੁਦਾਵਾਨ ਤੁਹਾਨੂੰ ਬLES ਕਰਨਗੇ ਤੜੀਆਂ ਪੀੜ੍ਹੀਆਂ ਤੋਂ ਪੀੜ੍ਹੀਆਂ ਪਰਮੇਸ਼ਰ ਤੁਹਾਨੂੰ ਆਸ਼ੀਸ਼ਿਤ ਕਰਨਗੇ ਸੋ ਚੁੱਕ ਜਾਓ ਪਰਮੇਸ਼ਰ ਦੀ ਜ਼ਿੰਦਾ ਪ੍ਰੈਜ਼ੈਂਸ ਦੇ ਵਿੱਚ ਆਪਣੇ ਆਪ ਨੂੰ ਪਰਮੇਸ਼ਰ ਦੇ ਹੱਥਾਂ ਚ ਦਿੰਦੇ ਆਂ ਸਮਰਪਿਤ ਕਰਦੇ ਆਂ ਸਰੈਂਡਰ ਕਰਦੇ ਆਂ ਆਪਣੇ ਆਪ ਨੂੰ ਖਾਲੀ ਕਰਦੇ ਆਂ ਆਪਣੇ ਹਿਰਦਿਆਂ ਨੂੰ ਪਵਿੱਤਰ ਕਰਦੇ ਆਂ ਆਪਣੇ ਹੱਥਾਂ ਨੂੰ ਉਠਾਉਂਦੇ ਆਂ ਆਪਣੀਆਂ ਜ਼ੁਬਾਨਾਂ ਨੂੰ ਖੋਲਦੇ ਆਂ ਕਹੋ ਕਿ ਪਰਮੇਸ਼ਰ ਖੁਦਾਵਾਨ ਮੈਂ ਤੇਰੇ ਅੱਗੇ ਝੁਕ ਜਾਂਦਾ ਖੁਦਾਵਾਨ ਮੈਂ ਤੇਰੇ ਤੋਂ ਬਿਨਾ ਕੁਝ ਨਹੀਂ ਐ ਸਮਰਥੀ ਪਰਮੇਸ਼ਰ ਬਾਕਰੂ ਮੈਂ ਤੁਹਾਡਾ ਸਵਾਗਤ ਕਰਦਾ ਪਵਿੱਤਰ ਆਤਮਾ ਮੈਂ ਤੁਹਾਡਾ ਆਨਰ ਕਰਦਾ ਆਈ ਵੈਲਕਮ ਯੂ ਲਾਰਡ ਖੁਦਾਵਨ ਮੈਂ ਤੁਹਾਡਾ ਸਵਾਗਤ ਕਰਦਾ ਮਾਪਿਤਾ ਆਓ ਆਪਣੀ ਮਰਜ਼ੀ ਨੂੰ ਮੇਰੇ ਉੱਤੇ ਜ਼ਾਹਿਰ ਕਰੋ ਖੁਦਾਵਨ ਜਿਸ ਤਰ੍ਹਾਂ ਤੂੰ ਚਾਹੇ ਪਰਮੇਸ਼ਰ ਤੂੰ ਮੈਨੂੰ ਚਲਾ ਆਪਣੀ ਹਜ਼ੂਰੀ ਵਿੱਚ ਤੂੰ ਲੈ ਕੇ ਆਇਆ ਪਰਮੇਸ਼ਰ ਜਿੱਦਾਂ ਤੂੰ ਚਾਹੇ ਮੈਂ ਉਦਾਂ ਪ੍ਰਾਰਥਨਾ ਕਰਾਂ ਲਾਰਡ ਜੋ ਤੂੰ ਚਾਹੇ ਮੈਂ ਬੋਲਾਂ ਬੋਲਣਾ ਪਰਮੇਸ਼ਰ ਜੋ ਤੂੰ ਚਾਹੇ ਖੁਦਾਵਨ ਮੈਂ ਦੇਖਾਂ ਉਹ ਦੇਖਾਂ ਪਰਮੇਸ਼ਰ ਖੁਦਾਵਨ ਯਹਵਾ ਤੂੰ ਜਿੱਥੇ ਚਾਹਨਾ ਮੈਂ ਚੱਲਣਾ ਮੈਂ ਉੱਥੇ ਹੀ ਚੱਲਣਾ ਪਰਮੇਸ਼ਰ ਅੱਜ ਮੇਰੀ ਅਗਵਾਹੀ ਕਰ ਪਿਤਾ ਮੇਰੀਆਂ ਆਤਮਿਕ ਅੱਖਾਂ ਨੂੰ ਖੋਲ ਦੇ ਮੇਰੇ ਹਿਰਦੇ ਨੂੰ ਖੋਲ ਦੇ ਪਰਮੇਸ਼ਰ ਮੇਰੇ ਮਨ ਨੂੰ ਬਦਲ ਦੇ ਪਰਮੇਸ਼ਰ ਮੇਰੀਆਂ ਬਦੀਆਂ ਨੂੰ ਆਪਣੇ ਪਵਿੱਤਰ ਲਹੂ ਦੇ ਨਾਲ ਤੋ ਦੇ ਪਰਮੇਸ਼ਰ ਮੈਨੂੰ پاک ਤੇ ਸਾਫ਼ ਤੇ ਮੈਨੂੰ ਸ਼ੁੱਧ ਕਰ ਦੇ ਖੁਦਾਵਨ ਮੇਰੀ ਅਗਵਾਹੀ ਕਰ ਦੀ ਸਮਰਤੀ ਪਰਮੇਸ਼ਰ ਖੁਦਾਵੰਤ ਤੀਰੀ ਦਇਆ ਜੋ ਮੈਨੂੰ ਸਭ ਚੀਜ਼ਾਂ ਨਾਲੋਂ ਬਲੀਆ ਪਰਮੇਸ਼ਰ ਖੁਦਾਵੰਤ ਅੱਜ ਤੇਰੀ ਉਹੀ ਪਲਿਆਈ ਮੇਰੇ ਜੀਵਨ ਤੇ ਮੇਰੇ ਘਰਾਂ ਨੂੰ ਦੇ ਦਿੱਤੀ ਆਵੇ ਪਿਤਾ ਮੈਂ ਤੇਰੇ ਉਦਾਰ ਨੂੰ ਦੇਖਾਂ ਮੇਰੇ ਸਾਮਰਥੀ ਪਰਮੇਸ਼ਰ ਮੈਂ ਤੇਰੀ ਕਿਰਪਾ ਨੂੰ ਤੇਰੇ ਫਜ਼ਲ ਨੂੰ ਦੇਖਾਂ ਖੁਦਾਵੰਤ ਤੇਰੇ ਅਨੁਗ੍ਰਹਿ ਨੂੰ ਪਰਮੇਸ਼ਰ ਮੈਂ ਦੇਖਾਂ ਤੇਰੀ ਵੱਡੀ ਦਇਆ ਨੂੰ ਪਿਤਾ ਮੈਂ ਆਪਣੇ ਜੀਵਨ ਦੇ ਉੱਤੇ ਦੇਖਾਂ ਸਾਮਰਥੀ ਪਰਮੇਸ਼ਰ ਸੋ ਕਹਿੰਦਿਆਂ ਕਿ ਪਰਮੇਸ਼ਰ ਤੇਰਾ ਧੰਨਵਾਦ ਕਰਦਾ ਮੈਂ ਤੇਰੀ ਹਰ ਇੱਕ ਭਲਾਈ ਨੂੰ ਯਾਦ ਕਰਦੇ ਹਾਂ ਪਰਮੇਸ਼ਰ ਜਿਦੋਂ ਮੇਰੇ ਨਾਲ ਕੀਤੀ ਸਮਰਤੀ ਪਰਮੇਸ਼ਰ ਤੇਰੇ ਹਰ ਇੱਕ ਪਲੇ ਕੰਮ ਨੂੰ ਮੈਂ ਯਾਦ ਕਰਦਾ ਤੇਰੇ ਚੱਜ ਤੇਰੇ ਖੁਦਾਵੰ ਵੱਡੇ ਕੰਮਾਂ ਨੂੰ ਜਦੋਂ ਮੇਰੀ ਲਾਈਫ ਦੇ ਉੱਤੇ ਕੀਤੇ ਉਹਦੇ ਲਈ ਮੈਂ ਤੇਰਾ ਧੰਨਵਾਦ ਕਰਦਾ ਪਿਤਾ ਤੂੰ ਮੈਨੂੰ ਲੱਖਾਂ ਜ਼ਾਰਾਂ ਕਰੋੜਾਂ ਦੀ ਤਦਾਰ ਵਿੱਚ ਚੁਣ ਲਿਆ ਪਰਮੇਸ਼ਰ ਖੁਦਾਵੰਤ ਤੇਰੀ ਕਿਰਪਾ ਪਰਿ ਨਿਗਾ ਮੇਰੇ ਤੇ ਹੋਈ ਪਿਤਾ ਤੂੰ ਮੈਨੂੰ ਚੰਗਾ ਕੀਤਾ ਤੂੰ ਮੈਨੂੰ ਆਸ਼ੀਸ਼ਿਤ ਕੀਤਾ ਤੂੰ ਮੈਨੂੰ ਬles ਕੀਤਾ ਤੂੰ ਮੈਨੂੰ ਚੁਣ ਲਿਆ ਤੂੰ ਮੈਨੂੰ ਫਲਦਾਰ ਬਣਾਇਆ ਪਰਮੇਸ਼ਰ ਤੂੰ ਮੈਨੂੰ ਉੱਚਾ ਕੀਤਾ ਪਰਮੇਸ਼ਰ ਤੂੰ ਮੇਰੇ ਵਿਰੋਧੀਆਂ ਦੇ ਸਨਮੁਖ ਮੇਰੇ ਲਈ ਮੇਦ ਸਜਾਇਆ ਪਰਮੇਸ਼ਰ ਐ ਖੁਦਾਵੰਤ ਤੂੰ ਮੇਰੇ ਹੱਥਾਂ ਨੂੰ ਯੁੱਧ ਕਰਨਾ ਸਿਖਾਇਆ ਮੇਰੇ ਪੈਰਾਂ ਨੂੰ ਹੀਨੀ ਦੇ ਪੈਰਾਂ ਜਾ ਬਣਾਇਆ ਲਾਰਡ ਮੈਂ ਤੇਰਾ ਧੰਨਵਾਦ ਕਰਦਾ ਪਰਮੇਸ਼ਰ ਕਹਿੰਦਾ ਕਿ ਪਰਮੇਸ਼ਰ ਮੈਂ ਤੇਰਾ ਧੰਨਵਾਦ ਕਰਦਾ ਧੰਨਵਾਦ ਕਰਦੀ ਹਾਂ ਸਮਰਥੀ ਪਰਮੇਸ਼ਰ ਥੈਂਕ ਯੂ ਜੀਜ਼ਸ ਥੈਂਕ ਯੂ ਜੀਜ਼ਸ ਥੈਂਕ ਯੂ ਜੀਜ਼ਸ ਥੈਂਕ ਯੂ ਜੀਜ਼ਸ ਖੁਦਾਵੰਦ ਇੱਕ ਵਾਰ ਫਿਰ ਤੂੰ ਆਪਣੀ ਜ਼ਿੰਦਾ ਪ੍ਰੈਜ਼ੈਂਸ ਲੈ ਕੇ ਆਂਦਾ ਮੈਂ ਤੇਰਾ ਧੰਨਵਾਦ ਕਰਦੀ ਧੰਨਿਆ ਬਾਪਕਾਰ ਦਾ ਜੋ ਤੂੰ ਮੈਨੂੰ ਪੂਰੀ ਰਾਤ ਸੰਭਾਲਿਆ ਪਰਮੇਸ਼ਰ ਅੱਜ ਦਾ ਦਿਨ ਦਿਖਾਇਆ ਪਰਮੇਸ਼ਰ ਜ਼ਿੰਦਿਆ ਦੀ ਜ਼ਮੀਨ ਤੇ ਰੱਖਿਆ ਲਾਰਡ ਥੈਂਕ ਯੂ ਜੀਜ਼ਸ ਥੈਂਕ ਯੂ ਜੀਜ਼ਸ ਥੈਂਕ ਯੂ ਜੀਜ਼ਸ ਕੈਨ ਡੂ ਪਰਮੇਸ਼ਰ ਯੋਹਾਵਾ ਮੈਂ ਤੈਨੂੰ ਚੱਖਿਆ ਵੇਖਿਆ ਯੋਹਾਵਾ ਤੂੰ ਕਿੰਨਾ ਪਲਾ ਤੂੰ ਕਿੰਨਾ ਮੁਬਾਰਕ ਪਰਮੇਸ਼ਰ ਹੈ ਤੇਰੇ ਤੁਲ ਤੇਰੇ ਸਮਾਨ ਕੋਈ ਨਹੀਂ ਤੂੰ ਸਭ ਦੇਵੀ ਦੇਵਤਿਆਂ ਚੋਂ ਮਹਾਨ ਹੈ ਪਰਮੇਸ਼ਰ ਮੈਂ ਤੇਰੀ ਵਡਿਆਈ ਕਰਦਾ ਪਰਮੇਸ਼ਰ ਮੇਰੀ ਜਾਨ ਤੈਨੂੰ ਮੁਬਾਰਕ ਤੇ ਤੈਨੂੰ ਤਨ ਆਖਦੀ ਖੁਦਾਵਨ ਐ ਯਹਵਾ ਤੇਰਾ ਅਨੁਗ੍ਰਹਿ ਮੇਰੇ ਜੀਵਨ ਮੇਰੇ ਘਰਾਨੇ ਦੇ ਉੱਤੇ ਆਵੇ ਖੁਦਾਵੰਦ ਕਿਉਂਕਿ ਮੈਂ ਪਹਿਲਾਂ ਇੱਕ ਪੁਰਾਣੀ ਸ੍ਰਿਸ਼ਟ ਸੀ ਪਰਮੇਸ਼ਰ ਹੂੰ ਮੈਂ ਤੇਰੇ ਵਿੱਚ ਇੱਕ ਨਵੀਂ ਸ੍ਰਿਸ਼ਟ ਬਣ ਚੁੱਕਿਆ ਪੁਰਾਣੀਆਂ ਗੱਲਾਂ ਜਾਂਦੀ ਰਹੀਆਂ ਪਰਮੇਸ਼ਰ ਸਭ ਨਵੀਆਂ ਹੋ ਚੁੱਕੀਆਂ ਪਿਤਾ ਔਰ ਮੇਰਾ ਫੇਥ ਤੇ ਔਰ ਮੈਂ ਡਿਕਲੇਅਰ ਕਰਦਾ ਕਹੋ ਕਿ ਪਰਮੇਸ਼ਰ ਮੈਂ ਡਿਕਲੇਅਰ ਕਰਦਾ ਮੈਂ ਡਿਕਲੇਅਰ ਕਰਦੀ ਪਰਮੇਸ਼ਰ ਮੇਰੇ ਬੱਚੇ ਨਵਿਆ ਖੁਦਾਵੰਤ ਤੇਰੇ ਵਿੱਚ ਮੇਰਾ ਘਰਾਨਾ ਨਵਾਂ ਮੇਰੀ ਮੈਰੀ ਲਾਈਫ ਨਵੀਂ ਮੇਰਾ ਨੇਚਰ ਨਵਾਂ ਮੇਰਾ ਸੁਭਾਅ ਨਵਾਂ ਪਰਮੇਸ਼ਰ ਮੇਰਾ ਉੱਠਣਾ ਬੈਠਣਾ ਨਵਾਂਵਾ ਪਰਮੇਸ਼ਰ ਖੁਦਾਵੰ ਯਹਵਾ ਮੇਰਾ ਫਾਈਨੈਂਸ ਨਵਾਂਵਾ ਪਰਮੇਸ਼ਰ ਮੇਰੇ ਨਾਲ ਜੁੜੀ ਮੇਰੀ ਇੱਕ ਇੱਕ ਚੀਜ਼ ਨਵੀਂ ਹੋ ਚੁੱਕੀ ਪਰਮੇਸ਼ਰ ਨਵੀਂ ਤੇ ਨਰੋਈ ਖੁਦਾਵੰ ਜੋਰਾਵਰ ਸਮਰਤੀ ਹੋ ਚੁੱਕੀ ਪਿਤਾ ਮੈਂ ਤੇਰਾ ਧੰਨਵਾਦ ਕਰਦਾ ਪਿਤਾ ਥੈਂਕ ਯੂ ਜੀਜ਼ਸ ਥੈਂਕ ਯੂ ਜੀਜ਼ਸ ਥੈਂਕ ਯੂ ਜੀਜ਼ਸ ਜੋ ਤੁਮੈਨ ਉਸ ਤਰਮੀ ਦੇ ਪ੍ਰਕਾਸ਼ ਦੀ ਤਰ੍ਹਾਂ ਚਮਕਾਉਂਦਾ ਜੋ ਸੂਰਿਆ ਦੇ ਨਾਈ ਦਿਨੋ ਦਿਨ ਵਾਦਾ ਜਾਂਦਾ ਪਰਮੇਸ਼ਰ ਖੁਦਾਵਾਨ ਮੈਂ ਤੇਰਾ ਧੰਨਵਾਦ ਕਰਦਾ ਤੂੰ ਮੈਨੂੰ ਚਮਕਾ ਰਿਹਾ ਤੂੰ ਮੈਨੂੰ ਵਧਾ ਰਿਹਾ ਤੂੰ ਆਪਣੇ ਬਚਨ ਦੇ ਅਨੁਸਾਰ ਪਰਮੇਸ਼ਰ ਤੂੰ ਆਪਣੇ ਬਚਨ ਚ ਲਿਖਿਆ ਕਿ ਮੈਂ ਤੈਨੂੰ ਪੂਝ ਨਹੀਂ ਬਲਕਿ ਸਿਰ ਠਹਿਰਾਵਾਂਗਾ ਲੋਰ ਖੁਦਾਵਾਨ ਯਹਵਾ ਤੂੰ ਮੈਨੂੰ ਸਿਰ ਠਹਿਰਾ ਰਿਹਾ ਤੂੰ ਮੈਨੂੰ ਉੱਚਾ ਕਰ ਰਿਹਾ ਤੂੰ ਮੇਰੇ ਤੇ ਅਨੁਗ੍ਰਹਿ ਕਰ ਰਿਹਾ ਪਰਮੇਸ਼ਰ ਮੈਂ ਤੇਰਾ ਧੰਨਵਾਦ ਕਰਦਾ ਧੰਨਵਾਦ ਕਰਦੀ ਹਾਂ ਸਮਰਥੀ ਪਰਮੇਸ਼ਰ ਥੈਂਕ ਯੂ ਜੀਜ਼ਸ ਥੈਂਕ ਯੂ ਜੀਜ਼ਸ ਥੈਂਕ ਯੂ ਜੀਜ਼ਸ ਥੈਂਕ ਯੂ ਜੀਜ਼ਸ ਰੇ ਬੁਰੂਸ਼ੇ ਕਿਤੇ ਨੀਲੇ ਰੇ ਬਰੇ ਸ਼ੇਕ ਕਿਤੇ ਨੀਲੇ ਰੇ ਬਰੇ ਸ਼ੇਕ ਕਿਤੇ ਨੀਲੇ ਰੇ ਬਰੇ ਮੈਂ ਪ੍ਰਭ ਯੇਸ਼ੂ ਮਸੀਹ ਦੇ ਨਾਮ ਦੇ ਪ੍ਰਾਰਥਨਾ ਕਰਦੀ ਹਾਂ ਜਿੰਨੇ ਜਾਣ ਆਜੀ ਇਸ ਪ੍ਰਾਰਥਨਾ ਨੂੰ ਸੁਣ ਰਹਾ ਖੁਦਾਵੰ ਤਿਰਾ ਆਤਮਾ ਨੂੰ ਛੂਵੇ ਰਾਈਟ ਨਾਓ ਤੇਰੀ ਸਾਮਰਥਿਨਾਂ ਤੇ ਉਤਰੇ ਪਿਤਾ ਤੇਰਾ ਅਭਿਸ਼ੇਕ ਇਹਨਾਂ ਤੇ ਉਤਰੇ ਉਸੇ ਅਭਿਸ਼ੇਕ ਦੇ ਕਾਰਨ ਪਰਮੇਸ਼ਰ ਇਹਨਾਂ ਦੀਆਂ ਜ਼ਿੰਦਗੀਆਂ 'ਚੋਂ ਸਾਰੇ ਜੂਲੇ ਸ਼ਾਪਕਸ ਬੰਦਨ ਟੁੱਟ ਜਾਣ ਸੁਪਰਨੈਚੁਰਲ ਅਨੋਇੰਟਿੰਗ ਇਹਨਾਂ ਦੇ ਉੱਤੇ ਉਤਰੇ ਕਰੇ ਪਰਮੇਸ਼ਰ ਤੇਰੇ ਐਂਜਲਸ ਪਰਮੇਸ਼ਰ ਇਹਨਾਂ ਨੂੰ ਛੂ ਲੈਣ ਖੁਦਾਵਨ ਇਹਨਾਂ ਦੇ ਲਈ ਬੰਦ ਰਸਤੇ ਨੂੰ ਖੋਲ ਦੇ ਨਾ ਤੇਰਾ ਆਤਮਾ ਖੁਦਾਵਨ ਤੇਰੀ ਸਾਮਰਥ ਇਹਨਾਂ ਦੇ ਉੱਤੇ ਆਵੇ ਪਰਮੇਸ਼ਰ ਤੇਰਾ ਗ੍ਰੇਸ ਇਹਨਾਂ ਨੂੰ ਕੇਰੇ ਖੁਦਾਵਨ ਖੁਦਾ ਐ ਯਹੋਵਾ ਨਦੀਆਂ ਬੰਦ ਅੱਖਾਂ ਨੂੰ ਖੋਲ ਦੇ ਪਰਮੇਸ਼ਰ ਇਹਨਾਂ ਦੇ ਮੋٹے ਮਨ ਪਰਮੇਸ਼ਰ ਮਾਸ ਦੇ ਦਿਲ ਬਣਾ ਦੇ ਖੁਦਾਵਨ ਯਾਹਵਾ ਇਨਾਂ ਦੇ ਪੱਥਰ ਦੇ ਦਿਲ ਕੱਢ ਕੇ ਮਾਸ ਦੇ ਦਿਲ ਦੇ ਦੇ ਖੁਦਾਵਨ ਐ ਯਾਹਵਾ ਨਦੀਆਂ ਜ਼ਿੰਦਗੀਆਂ ਇਨਾਂ ਦੇ ਕਰਾਨੀਆਂ ਨੂੰ ਚੇਂਜ ਕਰ ਦੇ ਪ੍ਰਭੇਸ਼ ਮਸੀਹ ਦੇ ਨਾਮ ਵਿੱਚ ਖੁਦਾਵਨ ਜਿਨੇ ਜਨ ਤੇਰੇ ਕਰ ਦੇ ਵਿੱਚ ਬੋਂਦੇ ਆ ਪਰਮੇਸ਼ਰ ਮੇਰੀ ਪ੍ਰਾਰਥਨਾ ਖੁਦਾਵਨ ਆਪੀਆਂ ਪ੍ਰਾਰਥਨਾਵਾਂ ਤੋਂ ਬਾਅਦ ਤੇਰੇ ਅੱਗੇ ਬੋਂਦੇ ਆ ਪਰਮੇਸ਼ਰ ਖੁਦਾਵਨ ਇਹਨਾਂ ਦੀਆਂ ਪ੍ਰਾਰਥਨਾਵਾਂ ਪਰਮੇਸ਼ਰ ਤੇਰੇ ਹੈਵਨ ਤੋਂ ਪਰਮੇਸ਼ਰ ਉੱਤਰ ਲੈ ਕੇ ਆਉਣ ਖੁਦਾਵਨ ਇਨ ਅਧਿਆ ਜ਼ਿੰਦਗੀਆਂ ਸੇਮ ਨਾਰਾਇਣ ਪਰਮੇਸ਼ਰ ਇਹ ਆਤਮਿਕ ਫਿਜ਼ੀਕਲੀ ਪਰਮੇਸ਼ਰ ਹਰ ਇਸ ਸੇਜ ਉਤੇ ਬlesਸ ਹੋਣ ਖੁਦਾਵਨ ਯੇਸ਼ੂ ਮਸੀਹ ਦੇ ਨਾਮ ਵਿੱਚ ਖੁਦਾਵਨ ਇਹ ਤੇਰੀ ਵਡਿਆਈ ਕਰਨ ਤੇਰੇ ਵੱਡੇ ਕੰਮਾਂ ਦੇ ਨਾਲ ਖੜੇ ਹੋ ਕੇ ਪਰਮੇਸ਼ਰ ਤੇਰੀ ਸਤਿਤੀ ਤੇਰੀ ਆਰਾਧਨਾ ਕਰਨ ਸਮਰਥੀ ਪਰਮੇਸ਼ਰ ਖੁਦਾਵਨ ਤੇਰਾ ਆਤਮਾ ਨੂੰ ਟੱਚ ਕਰੇ ਰਾਈਟ ਨਾਓ ਗੈਰ ਜ਼ੁਬਾਨ ਦੇ ਨਾਲ ਪਾਚਣ ਪਵਿੱਤਰ ਆਤਮਾ ਤੇਰੇ ਦਾਨਾਂ ਤੇ ਵਰਦਾਨਾਂ ਦੇ ਨਾਲ ਰਾਈਟ ਨਾਓ ਪਰ ਜਾਣ ਯੀਸ਼ੂ ਮਸੀਹ ਦੇ ਨਾਮ ਵਿੱਚ ਜਿਸ ਤਰ੍ਹਾਂ ਰਸੂਲ ਪਰਮੇਸ਼ਰ ਤੇਰੇ ਬਲ ਤੇਰੇ ਜ਼ੋਰ ਨੂੰ ਪਾ ਕੇ ਤੇਰੇ ਆਤਮਾ ਨੂੰ ਪਾ ਕੇ ਤੇਰੇ ਵਰਦਾਨਾਂ ਨੂੰ ਪਾ ਕੇ ਗੱਲ ਇਹ ਹੋ ਕੇ ਤੇਰੇ ਸੂ ਸਮਾਚਾਰ ਨੂੰ ਸੁਣਾਇਆ ਉਸੇ ਗ੍ਰੇਸ ਇਹਨਾਂ ਦੀ ਲਾਈਫ ਦੇ ਉੱਤੇ ਆਵੇ ਇਹਨਾਂ ਦੀਆਂ ਬੰਦ ਬੁੱਧੀਆਂ ਖੁੱਲ ਜਾਣ ਆਤਮਿਕ ਅੱਖਾਂ ਖੁੱਲ ਜਾਣ

ਰਿੱਖੇ ਤੇ ਨੀਲੇ ਰੇ ਬਰੋਸ਼ੇ ਕਿਤੇ ਨੀਲੇ ਰੇ ਬਰੇ ਸ਼ੇਕ ਕਿਤੇ ਨੀਲੇ ਰੇ ਬਰੇ ਸੋ ਸਭ ਜਨਪ੍ਰਿਆਪ੍ਰ ਤਿਆਰ ਕਰਦੇ ਆਂ ਇਹਦੇ ਬਚਨ ਦੇ ਲਈ ਕਹਿੰਦੇ ਆ ਕਿ ਪਰਮੇਸ਼ਰ ਅੱਜ ਦਾ ਤੇਰਾ ਵਚਨ ਮੇਰੇ ਜੀਵਨ ਨੂੰ ਸੇਵਨਾ ਛੱਡੇ ਲੋ ਖੁਦਾਵੰ ਆਪਣੇ ਵਚਨ ਉਪੇਜ ਕੇ ਤੂੰ ਚੰਗਿਆ ਕਰਦਾਉਣ ਵਾਲੀਆਂ ਸਾਰੀਆਂ ਤਬਾਹੀਆਂ ਤੋਂ ਸਾਨੂੰ ਬਚਾਉਣਾ ਖੁਦਾਵੰ ਅੱਜ ਮੈਂ ਆਪਣੇ ਜੀਵਨ ਦੇ ਹਰ ਹਿੱਸੇ ਦੇ ਉੱਤੇ ਜਿੱਥੇ ਸ਼ੈਤਾਨ ਨੇ ਮੇਰੇ ਲਈ ਹਥਿਆਰ ਰੱਖੇ ਪਿਤਾ ਵੈਰੀਆਂ ਦੇ ਜਾਲ ਵਿਛਾਏ ਪਰਮੇਸ਼ਰ ਅੱਜ ਤੇਰਾ ਵਚਨ ਮੈਨੂੰ ਸਭਨਾ ਤੋਂ ਬਚਾਵੇਗਾ ਪਿਤਾ ਔਰ ਮੇਰੀ ਲਾਈਫ ਤੇ ਨਿਊ ਗ੍ਰੇਸ ਨਿਊ ਗਲੋਰੀ ਨੂੰ ਰਿਲੀਜ਼ ਕਰੇਗਾ ਪਿਤਾ ਡਿਵਾਈਨ ਸੈਲਪਰ ਮੈਨੂੰ ਦਵੇਗਾ ਪਰਮੇਸ਼ਰ ਮੈਨੂੰ ਤੇਰੇ ਕਰੀਬ ਲੈ ਕੇ ਜਾਵੇਗਾ ਪਰਮੇਸ਼ਰ ਮੇਰੀ ਆਤਮਿਕ ਅੱਖਾਂ ਨੂੰ ਖੋਲੇਗਾ ਮੇਰੀ ਈਸ਼ਵਰੀ ਬੁੱਧੀ ਨੂੰ ਪਰਮੇਸ਼ਰ ਖੁਦਾਵੰ ਮੈਂ ਹੈਵਨ ਤੋਂ ਰিসিਵ ਕਰਦਾ ਪਰਮੇਸ਼ਰ ਹਰ ਅਗਿਆਨਤਾ ਦਾ ਆਤਮਾ ਅੱਜ ਮੈਨੂੰ ਛੱਡ ਕੇ ਜਾਵੇ ਔਰ ਮੇਰੀ ਪ੍ਰਾਰਥਨਾ ਪ੍ਰਭੀਸ਼ ਮਸੀਹ ਦੇ ਨਾਮ 'ਚ ਖੁਦਾਵੰ ਹਰ ਅਗਿਆਨਤਾ ਦਾ ਆਤਮਾ ਤੇਰੇ ਲੋਕਾਂ ਨੂੰ ਛੱਡ ਕੇ ਜਾਵੇ ਪਿਤਾ ਇਹ ਤੇਰੀ ਵਿਜ਼ਡਮ ਦੇ ਨਾਲ ਪਰ ਚੜ ਪਰਮੇਸ਼ਰ ਤੇਰੇ ਗ੍ਰੇਸ ਦੇ ਨਾਲ ਖੁਦਾਵੰ ਪਰ ਤੇਰੀ ਆਤਮਾ ਦੀ ਪਰਪੂਰੀਨ ਅਤੇ ਉੱtre ਪਰਮੇਸ਼ਰ ਔਰ ਖੁਦਾਵਨ ਤੇਰੇ ਬਚਨ ਦੀ ਸਾਮਰ ਦੇ ਨਾਲ ਪਰਪੂਰ ਹੋ ਜਾਣ ਖੁਦਾਵਨ ਇਹ ਤੇਰੇ ਬਚਨ ਨੂੰ ਸਮਝਣ ਵਾਲੇ ਹੋਣ ਹੋ ਜਾਣ ਪਿੱਤਾ ਉਸ ਨੂੰ ਸੁਣਨ ਵਾਲੇ ਉਸ ਤੇ ਚੱਲਣ ਵਾਲੇ ਉਸ ਤੇ ਮਨਨ ਕਰਨ ਵਾਲੇ ਔਰ ਬਹੁਤਿਆਂ ਨੂੰ ਚਲਾਉਣ ਵਾਲੇ ਹੋ ਜਾਣ ਪ੍ਰਭੂ ਯੇਸ਼ੂ ਮਸੀਹ ਦੇ ਜੀਵਿਤ ਤੇ ਪਵਿੱਤਰ ਨਾਮ ਵਿੱਚ ਅੱਜ ਦਾ ਬਚਨ ਇਹਨਾਂ ਦੇ ਜੀਵਨਾਂ ਚ ਸੌ ਗੁਣਾ ਫਲ ਲੈ ਕੇ ਆਵੇ ਸਭ ਬੋਲੋ ਆਮੀਨ ਆਮੀਨ ਹੇ ਯਹਵਾ ਮੈਂ ਤੇਰੀ ਵਡਿਆਈ ਕਰਾਂਗਾ ਕਿਉਂ ਜੱਤੇ ਮੈਨੂੰ ਤਾਹਾਂ ਖਿੱਚਿਆ ਹੈ ਅਤੇ ਮੇਰੀ ਵੈਰੀਆਂ ਨੂੰ ਮੇਰੇ ਉੱਤੇ ਆਨੰਦ ਹੋ ਨਾ ਦਿੱਤਾ। हे यहोवा मेरे परमेश्वर मैं तेरी दुहाई दीती और तैं मैनु चंगिया कीता। हे यहोवा तैं मेरी जानु ਪਤਾਲੋਂ ਉਠਾਲਿਆ ਹੈ। तैं मैनु ਜਿਉਂਦਿਆ ਰੱਖਿਆ ਹੈ। ਭਈ ਮੈਂ ਗੌਰ ਵਿੱਚ ਨਾ ਉਤਰ ਜਾਵਾਂ। हे यहोवा ਦੇ ਸੰਤੋ ਉਹਦੇ ਗੁਣ ਗਾਓ ਅਤੇ ਉਹਦੀ ਪਵਿੱਤਰਤਾਈ ਜੇ ਤੇਰਾ ਕੀ ਉਹਦਾ ਧੰਨਵਾਦ ਕਰੋ। ਉਹਦਾ ਕ੍ਰੋਧ ਪਲ ਬਰਦਾ ਹੈ। ਪਰ ਉਹ ਦੀ ਕਿਰਪਾ ਜੋਨ ਪਰਦੀ ਹੈ। ਪਾਵੇਂ ਰੋਣਾ ਰਾਤ ਨੂੰ ਟਿੱਕੇ ਪਰ ਸਵੇਰ ਨੂੰ ਜਜਕਾਰ ਹੋਵੇਗੀ। ਮੈਂ ਤਾਂ ਆਪਣੀ ਭਾਗਵਾਨੀ ਦੇ ਵੇਲੇ ਆਖਿਆ ਸੀ ਪਈ ਮੈਂ ਕਦੇ ਨਹੀਂ ਡੋਲਾਂਗਾ। हे ਯਹਵਾ ਤੇ ਆਪਣੀ ਕਿਰਪਾ ਦੇ ਨਾਲ ਮੇਰੇ ਪਹਾੜ ਨੂੰ ਸਥਿਰ ਰੱਖਿਆ ਹੈ। ਇਹ ਆਪਣਾ ਮੁਖ ਲੁਕਾਇਆ ਮੈਂ ਕਬਰਾਇਆ। हे ਯਹਵਾ ਮੈਂ ਤੈਨੂੰ ਪੁਕਾਰਿਆ ਅਤੇ ਪ੍ਰਭੂ ਅੱਗੇ ਮੈਂ ਅਰਜ਼ੋਈ ਕੀਤੀ ਪਈ ਮੇਰੇ ਲਹੂ ਦਾ ਕੀ ਲਾਭ ਹੈ? ਜਦੋਂ ਮੈਂ ਘੋਰ ਵਿੱਚ ਉੱਤਰ ਜਾਵਾਂਗਾ ਲਖਾਕ ਤੇਰਾ ਧੰਨਵਾਦ ਕਰੇਗੀ ਪਲਾ ਉਹ ਤੇਰੀ ਸੱਚਾਈ ਦੱਸੇਗੀ हे ਯਹਵਾ ਸੁਣ ਅਤੇ ਮੇਰੇ ਉੱਤੇ ਦਇਆ ਕਰ हे ਯਹਵਾ ਤੂੰ ਮੇਰਾ ਸਹਾਇਕ ਹੋ ਤੈ ਮੇਰੇ ਪਿੱਟਾਂ ਨੂੰ ਨੱਚ ਨਾਲ ਵਟਾ ਦਿੱਤਾ ਤੈ ਮੇਰਾ ਤੱਪੜ ਲਾ ਕੇ ਆਨੰਦ ਦਾ ਕਮਰ ਕੱਸਾ ਬੱਦਾਂ ਭਾਈ ਮੇਰੀ ਜਾਨ ਤੇਰੀ ਉਸਤਤ ਗਾਵੇ ਤੇ ਚੁੱਪ ਨਾ ਰਹੇ हे ਯਹਵਾ ਮੇਰੇ ਪਰਮੇਸ਼ਰ ਮੈਂ ਸਦਾ ਤੇਰਾ ਧੰਨਵਾਦ ਕਰਾਂਗਾ ਸਭ ਬੋਲੋ ਆਮੀਨ ਆਮੀਨ ਥੈਂਕ ਯੂ ਜੀਸਸ ਸਭ ਮਰਤੀ ਪਰਮੇਸ਼ਰ ਤੇਰਾ ਧੰਨਵਾਦ ਕਰਦੇ ਪਿਤਾ ਤੇਰੀ ਜੀਵਨ ਦੀ ਰੋਟੀ ਦੇ ਲਈ ਪਰਮੇਸ਼ਰ ਖੁਦਾਵੰ ਆਇ ਦੇ ਜੀਵਿਤ ਵਚਨ ਦੇ ਲਈ ਤੇਰੀ ਜੀਵਿਤ ਮੋਦੀਆਂ ਗੱਲਾਂ ਦੇ ਲਈ ਪਿਤਾ ਖੁਦਾਵੰ ਜੋ ਸਾਨੂੰ ਜੀਵਨ ਦਿੰਦਿਆਂ ਪਰਮੇਸ਼ਰ ਸਾਨੂੰ ਸਤਿਰ ਤੇ ਸਿੱਧ ਕਰਦਿਆਂ ਸਾਡੇ ਪਾਪ ਤੋਂ ਪਰਮੇਸ਼ਰ ਖੁਦਾਵੰ ਆਜ਼ਾਦ ਕਰਦਿਆਂ ਪਰਮੇਸ਼ਰ ਇਸ ਜੀਵ ਵਚਨ ਦੀ ਸੱਚਮੁੱਚ ਪਿਤਾ ਤੇਂ ਦੀਆਂ ਗਹਿਰਾਈਆਂ ਤੋਂ ਤੇਰਾ ਧੰਨਵਾਦ ਕਰਦੇ ਪਰਮੇਸ਼ਰ ਖੁਦਾਵੰਦ ਤੇਰੀ ਤਾਰੀਫ ਕਰਦੇ ਆ ਪਿਤਾ اور ਮੇਰੀ ਪ੍ਰਾਰਥਨਾ ਕਿ ਇੱਕ ਜਨ ਦੇ ਲਈ ਜਿੰਨਿਆਂ ਨੇ ਅੱਜ ਇਸ ਵਰਡ ਨੂੰ ਪੜਿਆ ਸੁਣਿਆ ਪਰਮੇਸ਼ਰ ਖੁਦਾਵੰਦ ਇਹਨਾਂ ਦੀਆਂ ਜ਼ਿੰਦਗੀਆਂ 'ਚ 100 ਗੁਣਾ ਫਲ ਲੈ ਕੇ ਆਵੇ ਮੇਰੀ ਪ੍ਰਾਰਥਨਾ ਪ੍ਰਭੂ ਯਸ਼ੂ ਮਸੀਹ ਦੇ ਨਾਮ ਚਾਜਦੇ ਇਸ ਵਚਨ ਤੇ ਮਨਨ ਕਰਨ ਪਿਤਾ ਔਰ ਤੇਰੀਆਂ ਪਲਿਆਈਆਂ ਨੂੰ ਦੇਖਣ ਖੁਦਾਵੰਦ ਤੇਰੀ ਸਾਮਰਥੇ ਨਾਲ ਨੂੰ ਟੱਚ ਕਰੇ ਖੁਦਾਵੰਦ ਯਹਵਾ ਪਰਮੇਸ਼ਰ ਖੁਦਾਵਨ ਨੇ ਤੇਰੀ ਵਡਿਆਈ ਕਰਨ ਪਰਮੇਸ਼ਰ ਤੇਰੇ ਨਾਮ ਨੂੰ ਉੱਚਾ ਕਰਨ ਸਾਮਰਥੀ ਪਰਮੇਸ਼ਰ ਖੁਦਾਵਨ ਨੇ ਨਦੇ ਵਿਰੋਧੀਆਂ ਦੇ ਸੰਮੁਖ ਤੇਰਾ ਆਤਮਾ ਨੇ ਦੇ ਲਈ ਮੇਸ ਸਜਾਵੇ ਪਰਮੇਸ਼ਰ ਖੁਦਾਵਨ ਤੂੰ ਇਹਨਾਂ ਨੂੰ ਚੰਗਿਆ ਕਰਨ ਵਾਲਾ ਪਰਮੇਸ਼ਰ ਹੈ ਖੁਦਾਵਨ ਇਹਨਾਂ ਨੂੰ ਤੂੰ ਪਤਾਲਾਂ ਚੋਂ ਉਠਾ ਕੇ ਖੜਾ ਕਰਨ ਵਾਲਾ ਪਰਮੇਸ਼ਰ ਹੈ ਖੁਦਾਵਨ ਯਹਵਾ ਤੂੰ ਇਹਨਾਂ ਨੂੰ ਜੀਵਨ ਦੇਣ ਵਾਲਾ ਪਰਮੇਸ਼ਰ ਤੂੰ ਜੀਵਨ ਦੇਣ ਵਾਲਾ ਪਰਮੇਸ਼ਰ ਹੈਂ ਖੁਦਾਵਨ ਇਹ ਯਹੋਵਾ ਪਰਮੇਸ਼ਰ ਅੱਜ ਤੇਰੀ ਦਇਆ ਨੂੰ ਦੇਖਣ ਤੇਰੀ ਦਇਆ ਇਹਨਾਂ ਨੂੰ ਕੇਰ ਲਵੇ ਪਰਮੇਸ਼ਰ ਤੇਰਾ ਮਸਾ ਇਨਾਂ ਤੇ ਇਨਾਂ ਦੇ ਕਰਾਨਿਆਂ ਤੇ ਉੱtre ਪਰਮੇਸ਼ਰ ਤੇਰੇ ਹੌਲੀ ਗੋਸ ਦੀ ਫਾਇਰ ਇਹਨਾਂ ਨੂੰ ਟੱਚ ਕਰੇ ਯਹੋਵਾ ਪਰਮੇਸ਼ਰ ਕਿਉਂਕਿ ਤੇਰੇ ਵਚਨ ਦੇ ਵਿੱਚ ਲਿਖਿਆ ਕੀ ਤੇਰਾ ਕਰੋਧ ਪਲਬਰ ਦਾ ਪਰ ਤੇਰੀ ਦਇਆ ਜੀਵਨ ਪਰ ਦੀ ਆਪਾਂ ਵੇ ਰਹਿਣਾ ਰਾਤ ਨੂੰ ਟਿੱਕੇ ਪਰ ਸਵੇਰ ਨੂੰ ਜੈ ਜੈਕਾਰ ਹੋਵੇਗੀ ਪਿਤਾ ਅੱਜ ਇਹ ਸਵੇਰ ਜਜਕਾਰਾਂ ਦੇ ਨਾਲ ਹੋਵੇ ਪਰਮੇਸ਼ਰ ਇਨਾਂ ਦੀਆਂ ਵੱਡੀਆਂ ਗਵਾਈਆਂ ਦੇ ਨਾਲ ਹੋਵੇ ਖੁਦਾਵਨ ਖੁਦਾ ਹਰ ਇੱਕੋ ਡਿਸਟਰੈਕਸ਼ਨ ਦੇ ਉੱਤੇ ਹਰ ਇੱਕੋ ਡਿਸਟਰਬਿੰਗ ਦੇ ਉੱਤੇ ਪਰਮੇਸ਼ਰ ਹਰ ਇੱਕੋ ਉਦਾਸੀ ਹਰ ਇੱਕੋ ਨਿਰਾਸ਼ਾ ਦੇ ਉੱਤੇ ਪਰਮੇਸ਼ਰ ਹਰ ਇੱਕੋ ਟੈਨਸ਼ਨ ਔਰ ਡਿਪਰੈਸ਼ਨ ਦੇ ਉੱਤੇ ਪਰਮੇਸ਼ਰ ਖੁਦਾਵਨ ਜੋ ਇਹਨਾਂ ਨੂੰ ਚੈ ਚੈਕਾਰ ਕਰਨ ਤੋਂ ਰੋਕ ਦੀ ਤੇਰੇ ਨਾਮ ਨੂੰ ਚਾ ਕਰਨ ਤੋਂ ਰੋਕ ਦੀ ਆ ਪਰਮੇਸ਼ਰ ਖੁਦਾਵਨ ਤੇਰੇ ਨਾਮ ਦੀ ਵਡਿਆਈ ਕਰਨ ਤੋਂ ਰੋਕ ਦੀ ਯਹਵਾ ਅੱਜ ਉਹਨਾਂ ਮੈਂ ਸਤਿਸ਼ਟ ਆਤਮਾ ਦੇ ਉੱਤੇ ਸਾਰੀਆਂ ਕੰਫਿਊਜ਼ਨਸ ਤੇ ਉੱਤੇ ਸਾਰੀਆਂ ਪਰਮੇਸ਼ਰ ਟੈਨਸ਼ਨ ਡਿਪਰੈਸ਼ਨ ਤੇ ਉਦਾਸੀਆਂ ਨਿਰਾਸ਼ਾ ਦੇ ਉੱਤੇ ਪਰਮੇਸ਼ਰ ਹਰ ਅਨਾਂਗਿਆਕਾਰੀ ਦੇ ਉੱਤੇ ਜੋ ਇਹਨਾਂ ਦੇ ਇਹਨਾਂ ਦੇ ਘਰਾਂਿਆਂ ਦੇ ਬੱਚਿਆਂ 'ਚ ਕੰਮ ਕਰ ਰਹੀ ਆ ਪਰਮੇਸ਼ਰ ਇਹਨਾਂ ਦੀ ਲਾਈਫ 'ਚ ਕੰਮ ਕਰ ਰਹੀ ਆ ਉਸ ਉੱਤੇ ਪਵਿੱਤਰ ਆਤਮਾ ਦੀ ਆਗੂਤਰੇ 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 ਰਿਲੀਜ਼ ਕਰੋ ਫਾਇਰ ਮੇਰੇ ਨਾਲ ਇੱਕ ਮਨ ਹੋ ਕੇ ਸੁੱਟੋ ਅੱਗ ਨੂੰ ਉਹਨਾਂ ਅੰਧਕਾਰ ਦੀਆਂ ਸ਼ੈਤਾਨੀ ਤਾਕਤਾਂ ਦੇ ਉੱਤੇ ਉਹਨਾਂ ਸ਼ਾਪਾਂ ਦੇ ਉੱਤੇ ਉਹਨਾਂ ਕਰਸਿਸ ਦੇ ਉੱਤੇ ਉਸ ਡੈਵਲ ਦੇ ਤੋਂ ਜੋ ਤੁਹਾਡੀ ਲਾਈਫ ਤੇ ਤੁਹਾਡੇ ਗ੍ਰੇਸ ਨੂੰ ਚੁਰਾਉਂਦਾ ਤੁਹਾਡੀ ਗਲੋਰੀ ਨੂੰ ਚੁਰਾਉਂਦਾ ਤੁਹਾਨੂੰ ਸ਼ਰਮਿੰਦਾ ਕਰਦਾ ਤੁਹਾਨੂੰ ਉਦਾਸ ਤੇ ਨਿਰਾਸ਼ ਰੱਖਦਾ ਰਿਲੀਜ਼ ਕਰੋ ਸੁੱਟੋ ਉਸ ਤੇ ਅੱਗ ਰਿਲੀਜ਼ ਕਰੋ ਫਾਇਰ ਨੂੰ ਕਹੋ ਕਿ ਇਹ ਡੈਵਲ ਤੇਰਾ ਮੇਰੀ ਲਾਈਫ ਤੇ ਕੋਈ ਅਧਿਕਾਰ ਨਹੀਂ ਹੈ ਮੈਂ ਮਸੀ ਵਿੱਚ ਇੱਕ ਨਵੀਂ ਸ੍ਰਿਸ਼ਟੀ ਆ ਪੁਰਾਣੀਆਂ ਗੱਲਾਂ ਪੀਤ ਗਈਆਂ ਸਭ ਨਵੀਆਂ ਹੋ ਚੁੱਕੀਆਂ ਮੇਰਾ ਕਰਾਨਾ ਮੇਰੀ ਲਾਈਫ ਮੇਰੇ ਬੱਚੇ ਮੇਰੀ ਮੈਰੀ ਲਾਈਫ ਮੇਰਾ ਫਾਈਨੈਂਸ ਮੇਰੀ ਸੋਚਨਾ ਮੇਰਾ ਉੱਠਣਾ ਮੇਰਾ ਬੈਠਣਾ ਮੇਰੀ ਇੱਕ ਇੱਕ ਚੀਜ਼ ਖੁਦਾਵਨ ਯੇਸ਼ੂ ਮਸੀਹ ਦੇ ਨਾਮ ਦੇ ਚ ਨਮੀ ਹੋ ਚੁੱਕੀਆਂ ਮੈਂ ਆਪਣੀ ਲਾਈਫ ਚ ਮੈਂ ਆਪਣੀ ਲਾਈਫ ਦੇ ਹਰ ਇੱਕ ਸੇ ਚ ਆਪਣੇ ਬੱਚਾ ਚ ਆਪਣੀ ਮੈਰੀ ਲਾਈਫ ਚ ਤੈਨੂੰ ਆਊਟ ਕਰ ਦਵਾ ਡੈਵਲ ਕੈਟ ਫਾਇਰ ਕੈਟ ਫਾਇਰ ਕੈਟ ਫਾਇਰ ਕੈਟ ਫਾਇਰ ਕਾਹੋ ਕਿ ਡੈਵਲ ਕੈਟ ਫਾਇਰ ਕੈਟ ਫਾਇਰ ਕੈਟ ਫਾਇਰ ਕੈਟ ਫਾਇਰ ਕੈਟ ਫਾਇਰ holy ghost fire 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 in the name of jesus jinnya dushta aatma ma jinnya distraction parmeshwar di presence so tanu alag karde hon de kamma nu karan to rok diyan ode kar de vich ਉਦੀ ਹਜ਼ੂਰੀ ਵਿੱਚ ਤੁਹਾਨੂੰ ਬੋਣ ਤੋਂ ਰੋਕਦੀਆਂ ਤੁਹਾਡੇ ਸੀਡਸ ਨੂੰ ਪਰਮੇਸ਼ਰ ਦੇ ਘਰ ਦੇ ਵਿੱਚ ਲੈ ਕੇ ਆਉਣ ਤੋਂ ਰੋਕਦੀਆਂ ਜਿੰਨੀਆਂ ਰੁਕਾਵਟਾਂਆਂ ਜਿੰਨੀਆਂ ਦੁਸ਼ਟ ਆਤਮਾ ਤੁਹਾਡੀ ਸਪਿਰਚੁਅਲ ਲਾਈਫ ਤੇ ਅਟੈਕ ਕਰ ਰਹੀਆਂ ਤੁਹਾਡੀ ਪ੍ਰੇਅ ਲਾਈਫ ਨੂੰ ਖਤਮ ਕਰ ਰਹੀਆਂ ਤੁਹਾਨੂੰ ਆਤਮਾ ਵਿੱਚ ਗਰੋਅ ਹੋਣ ਤੋਂ ਰੋਕਦੀਆਂ ਤੁਹਾਨੂੰ ਅਗਲੇ ਲੈਵਲ ਤੇ ਜਾਣ ਤੋਂ ਰੋਕਦੀਆਂ ਅੱਜ ਉਹਨਾਂ ਸਭ ਦੁਸ਼ਟ ਆਤਮਾ ਦੋਤੇ ਮੈਂ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ ਕਮਾਂਡ ਕਰਦੀਆਂ ਇੱਕ ਇੱਕ ਦੁਸ਼ਟ ਆਤਮਾ ਦੇਤੇ ਜੋ ਤੁਹਾਡੇ ਕਰਾਮਿਆਂ 'ਚ ਤੁਹਾਡੇ ਬੱਚਿਆਂ ਤੁਹਾਡੀ ਮੈਰੀ ਲਾਈਫ 'ਚ ਤੁਹਾਡੇ ਹਸਬੰਦ ਤੜੀ ਵਾਈਫ ਤੜੇ ਪਰਿਵਾਰਾਂ ਚ ਕੰਮ ਕਰ ਰਹੀ ਹੈ ਜੋ ਤੁਹਾਨੂੰ ਸਪਿਰਚੁਅਲੀ ਵੀਕ ਕਰ ਰਹੀ ਆ ਸਪਿਰਚੁਅਲੀ ਤੁਹਾਨੂੰ ਬੋਨ ਤੋਂ ਵੀਕ ਕਰ ਰਹੀ ਉਸ ਦੁਸ਼ਟ ਆਤਮਾ ਦੇ ਤੇ ਹੌਲੀ ਗੋਸ ਦੀ ਫਾਇਰ ਉਤਰੇ ਫਾਇਰ ਉਤਰੇ ਫਾਇਰ ਉਤਰੇ ਫਾਇਰ ਉਤਰੇ ਫਾਇਰ ਉਤਰੇ ਡੈਵਲ ਕੈਟ ਫਾਇਰ ਕੈਟ ਫਾਇਰ ਕੈਟ ਫਾਇਰ ਕਮਾਂਡ ਕਰੋ ਰਿਲੀਜ਼ ਕਰੋ ਸ਼ੈਤਾਨ ਨੂੰ ਰਸਤਾ ਦਿਖਾਓ ਕਹੋ ਕਿ ਮੈਂ ਪ੍ਰਭੂ ਯਿਸੂ ਮਸੀਹ ਦੇ ਨਾਮ 'ਤੇ ਤੁਹਾਨੂੰ ਕਮਾਂਡ ਕਰਦਾ ਆਊਟ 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 ਇਨ ਦਾ ਨੇਮ ਆਫ ਜੀਜ਼ਸ ਮੈਂ ਆਪਣੀ ਲਾਈਫ ਦੇ ਉੱਤੇ ਡੈਵਲ ਤੇਰੇ ਹਰ ਦਰਵਾਜ਼ੇ ਨੂੰ ਮੈਂ ਬੰਦ ਕਰਦਾ ਪ੍ਰਭ ਯੇਸ਼ੂ ਮਸੀਹ ਦੇ ਨਾਮ ਮੈਂ ਬੰਦ ਕਰਦੀ ਆ ਪ੍ਰਭ ਯੇਸ਼ੂ ਮਸੀਹ ਦੇ ਨਾਮ ਦੇ ਵਿੱਚ ਔਰ ਸਵਰਗ ਦੇ ਦਰਵਾਜ਼ਿਆਂ ਨੂੰ ਮੈਂ ਖੋਲਦੀ ਆ ਆਪਣੇ ਆਪਣੀਆਂ ਬਲੇਸਿੰਗ ਦੇ ਆਪਣੇ ਟੈਸਟਮਨੀਸ ਦੇ ਆਪਣੀ ਹੀਲਿੰਗ ਦੇ ਆਪਣੀ ਡਿਲੀਵਰੈਂਸ ਦੇ ਆਪਣੀ ਸਪਿਰਚੁਅਲ ਲਾਈਫ ਦੀ ਗਰੋਥ ਦੇ ਰਸਤਿਆਂ ਨੂੰ ਮੈਂ ਖੋਲਦਾ ਆ ਪ੍ਰਭ ਯੇਸ਼ੂ ਮਸੀਹ ਦੇ ਨਾਮ ਦੇ ਵਿੱਚ ਵਚਨ ਦੇ ਵਿੱਚ ਲਿਖਿਆ ਜੋ ਤੁਸੀਂ ਧਰਤੀ ਤੇ ਬੰਨੋ ਗਿਆ ਅਸਮਾਨ ਵਿੱਚ ਬੰਨਿਆ ਜਾਏਗਾ ਜੋ ਧਰਤੀ ਤੋਂ ਤੁਸੀਂ ਖੋਲ੍ਹੇਗਾ ਅਸਮਾਨ ਵਿੱਚ ਖੋਲ੍ਹਿਆ ਜਾਏਗਾ ਸੋ ਕਹੋ ਕਿ ਪਰਮੇਸ਼ਰ ਅੱਜ ਮੈਂ ਤੇਰੀ ਪ੍ਰੈਜ਼ੈਂਸ ਦੇ ਵਿੱਚ ਮੈਂ ਡਿਕਲੇਅਰ ਕਰਦਾ ਪਿਤਾ ਸ਼ੈਤਾਨ ਦੇ ਸਾਰੇ ਰਸਤਿਆਂ ਨੂੰ ਮੈਂ ਬੰਦ ਕਰਦਾ ਆਪਣੇ ਵੈਰੀ ਦੇ ਸਾਰੇ ਰਸਤਿਆਂ ਨੂੰ ਬੰਦ ਕਰਦਾ ਬਿਮਾਰੀ ਦੇ ਸਾਰੇ ਰਸਤਿਆਂ ਨੂੰ ਮੈਂ ਬੰਦ ਕਰਦਾ ਪਰਮੇਸ਼ਰ ਕਰਜ਼ ਦੇ ਸਾਰੇ ਰਸਤਿਆਂ ਨੂੰ ਮੈਂ ਬੰਦ ਕਰਦਾ ਕਲੇਸ਼ ਦੇ ਸਾਰੇ ਰਸਤਿਆਂ ਨੂੰ ਮੈਂ ਬੰਦ ਕਰਦਾ ਜਾ ਤੂੰ ਟੋਣਿਆਂ ਦੇ ਸਾਰੇ ਰਸਤਿਆਂ ਨੂੰ ਮੈਂ ਬੰਦ ਕਰਦਾ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਚ ਪਿਤਾ ਮੈਂ ਆਪਣੀ ਲਾਈਫ ਤੇ ਆਪਣੇ ਘਰਾਨੇ ਤੇ ਆਪਣੀ ਜ਼ਿੰਦਗੀ ਚ ਪਰਮੇਸ਼ਾ ਆਪਣੇ ਫਾਈਨੈਂਸ ਤੇ ਬlesing ਦੇ ਰਸਤਿਆਂ ਨੂੰ ਖੋਲਦਾਵਾ ਗਲੋਰੀ ਦੇ ਰਸਤਿਆਂ ਨੂੰ ਖੋਲਦਾਵਾ ਹੈਲਥਨਸ ਦੇ ਰਸਤਿਆਂ ਨੂੰ ਖੋਲਦਾ ਵਾਂ ਆਨੰਦ ਦੇ ਰਸਤਿਆਂ ਨੂੰ ਖੋਲਦਾ ਵਾਂ ਖੁਦਾਵੰ ਸ਼ਾਂਤੀ ਪੀਸ ਦੇ ਰਸਤਿਆਂ ਨੂੰ ਖੋਲਦਾ ਪ੍ਰਭੀਸ਼ੂ ਮਸੀਹ ਦੇ ਨਾਮ ਦੇ ਚ ਕਮਾਂਡ ਕਰੋ ਕਿ ਪਰਮੇਸ਼ਰ ਹਰੇਕ ਕੋ ਦੁਸ਼ਟ ਆਤਮਾ ਜੋ ਮੇਰੀ ਲਾਈਫ ਦੇ ਪਿੱਛੇ ਆ ਖੁਦਾਵੰ ਹੁਣ ਮੈਂ ਤੇਰੇ ਵਿੱਚ ਇੱਕ ਨਵੀਂ ਸ੍ਰਿਸ਼ਟੀਆ ਮੇਰਾ ਸ਼ਰੀਰ ਪਵਿੱਤਰ ਆਤਮਾ ਦਾ ਮੰਦਿਰ ਆ ਐ ਡੈਵਲ ਮੈਂ ਆਪਣੀ ਲਾਈਫ ਚੋਂ ਤੈਨੂੰ ਡਿਸਕਨੈਕਟ ਕਰਦਾ ਵਾਂ ਆਪਣੀ ਬਾਡੀ ਚੋਂ ਮੈਂ ਤੈਨੂੰ ਡਿਸਕਨੈਕਟ ਕਰਦਾ ਵਾਂ ਆਪਣੇ ਪੱਛਿਆਂ ਚੋਂ ਮੈਂ ਤੈਨੂੰ ਡਿਸਕਨੈਕਟ ਕਰਦਾ ਵਾਂ ਡੈਵਲ ਕੈਚ ਫਾਇਰ ਕੈਚ ਫਾਇਰ ਕੈਚ ਫਾਇਰ ਡਿਸਕਨੈਕਟ ਕਰਨਾ ਸ਼ੁਰੂ ਕਰੋ ਸ਼ੈਤਾਨ ਦੀ ਹਰ ਇੱਕ ਕੋ ਦੀ ਪਲੈਨਿੰਗ ਨੂੰ ਉਹਦੀ ਹਰ ਇੱਕ ਯੋਜਨਾ ਨੂੰ ਉਹਦੀ ਹਰ ਇੱਕ ਚੀਜ਼ ਨੂੰ ਜੋ ਤੁਹਾਨੂੰ ਅੱਜ ਤੱਕ ਫੋਲੋ ਕਰਦੀ ਆ ਰਹੀ ਆ ਤਾਨੂੰ ਲੱਗਦਾ ਕਿ ਪਿਛਲੇ ਸਾਲ ਮੇਰੇ ਤੇ ਇਦਸੇ ਮੰਥ ਅਟੈਕ ਹੋਇਆ ਸੀ ਔਰ ਇਸ ਸਾਲ ਤਾਨੂੰ ਫਿਰ ਤੋਂ ਲੱਗਦਾ ਕਿ ਉਹ ਅਟੈਕ ਮੇਰੀ ਲਾਈਫ ਤੇ ਰਿਪੀਟ ਹੋਇਆ ਵਾ ডিসਕਨੈਕਟ ਕਰੋ ਇਦਾਂ ਦੀਆਂ ਦੁਸ਼ਟ ਆਤਮਾਵਾਂ ਨੂੰ ਜੋ ਤਾਨੂੰ ਹਰ ਸਾਲ ਹਰ ਦਿਨ ਤਾਨੂੰ ਫੋਲੋ ਕਰੀਆਂ ਹਰ ਦਿਨ ਤੜੇ ਤੇ ਹਰ ਸਾਲ ਹਰ ਮੰਥਲੀ ਸਾਡੇ ਤੇ ਅਟੈਕ ਕਰ ਰਹੀਆਂ ਕਹੋ ਕਿ ਉਹ ਸਾਰੇ ਅਟੈਕਸ ਨੂੰ ਮੈਂ ਡਿਸਕਨੈਕਟ ਕਰਦਾ ਵਾਂ ਆਪਣੇ ਮਾਤਾ ਪਿਤਾ ਦੀ ਜ਼ਿੰਦਗੀ ਤੋਂ ਆਪਣੇ ਆਪਣੀ ਮੈਰਿਟ ਲਾਈਫ ਤੋਂ ਆਪਣੇ ਘਰਵ-ਚਪੜੇ ਬੱਚਿਆਂ ਤੋਂ ਆਪਣੇ ਫਾਈਨੈਂਸ ਤੋਂ ਮੈਂ ਤੈਨੂੰ ਡਿਸਕਨੈਕਟ ਕਰਦਾ ਵਾਂ ਮੈਂ ਡਿਸਕਨੈਕਟ ਕਰਦਾ ਡੈਵਲ ਹਰ ਇੱਕ ਉਸਤ ਆਤਮਾ ਨੂੰ ਮੈਂ ਡਿਸਕਨੈਕਟ ਕਰਦਾ ਕਹੋ ਕਿ ਆਈ ਡਿਸਕਨੈਕਟ ਯੂ ਆਈ ਡਿਸਕਨੈਕਟ ਯੂ ਆਈ ਡਿਸਕਨੈਕਟ ਯੂ ਇਨ ਦਾ ਮਾਈਟੀ ਨੇਮ ਆਫ ਜੀਸਸ ਰਬਾ ਸ਼ਕਾ ਤਨ ਲ ਰਬਾ ਰਸ਼ੇ ਕਿ ਤੇ ਨਲੇਰੇ ਬਰੇਸ਼ੇ ਤਿੰਨ ਨੈਲੇ ਰੇ ਬੇਰੀ ਜਿੰਨੀਆਂ ਦੁਸ਼ਟ ਆਤਮਾਵਾਂ ਕਹੋ ਕਿ ਮੇਰੇ ਫੇਥ ਨੂੰ ਕਮਜ਼ੋਰ ਕਰਦੀਆਂ ਮੇਰੀ ਸਪਿਰਚੁਅਲ ਗਰੋਥ ਨੂੰ ਕਮਜ਼ੋਰ ਕਰ ਰਹੀਆਂ ਮੇਰੇ ਫੇਥ ਨੂੰ ਕਟਾ ਕੇ ਮੈਨੂੰ ਪਰਮੇਸ਼ਵਰ ਤੋਂ ਅਲੱਗ ਕਰਨਾ ਚਾਹੁੰਦੀਆਂ ਨੇ ਪਵਨ ਤੋਂ ਅਲੱਗ ਕਰਨਾ ਚਾਹੁੰਦੀਆਂ ਉਹਦੇ ਪਵਨ ਵਿੱਚ ਚਾਨ ਤੋਂ ਰੋਕਣਾ ਚਾਹੁੰਦੀਆਂ ਅੱਜ ਉਹਨਾਂ ਸਭ ਦੁਸ਼ਟ ਆਤਮਾ ਦੇ ਉੱਤੇ ਜੋ ਮੇਰੇ ਵਿਸ਼ਵਾਸ ਦੇ ਖਿਲਾਫ ਹਨ ਮੇਰੇ ਪਰਮੇਸ਼ਰ ਦੇ ਕਰ ਦੇ ਵਿੱਚ ਜਾਣ ਤੋਂ ਮੈਨੂੰ ਰੋਕ ਦਿਓ ਨਾ ਸਭ ਦੁਸ਼ਟ ਆਤਮਾ ਦੇਤੇ ਮੈਂ ਹੌਲੀ ਗੋਸ ਦੀ ਫਾਈਨਲ ਰਿਲੀਜ਼ ਕਰਦਾ ਹਾਂ ਡੈਵਲ ਕੈਟ ਫਾਇਰ ਕੈਟ ਫਾਇਰ ਕੈਟ ਫਾਇਰ ਕੈਟ ਫਾਇਰ ਕੈਟ ਫਾਇਰ ਕੈਟ ਫਾਇਰ ਡੈਵਲ ਕੈਟ ਫਾਇਰ ਕੈਟ ਫਾਇਰ ਕੈਟ ਫਾਇਰ ਕੈਟ ਫਾਇਰ ਕੈਟ ਫਾਇਰ ਜਿਹਨੀਆਂ ਦੁਸ਼ਟ ਆਤਮਾ ਜਿੰਨੇ ਜਾਦੂ ਟੋਣ ਨੇ ਤੁਹਾਨੂੰ ਤੁਹਾਡੇ ਘਰਾਂਂਆਂ ਨੂੰ ਤੁਹਾਡੇ ਬੱਚਿਆਂ ਨੂੰ ਤੁਹਾਡੇ ਫਾਈਨਾਂਸ ਨੂੰ ਤੁਹਾਡੀਆਂ ਜ਼ਿੰਦਗੀਆਂ ਤੁਹਾਡੀ ਬੁੱਧੀ ਨੂੰ ਜਕੜਿਆ ਤੁਹਾਡੀ ਨੇਚਰ ਨੂੰ ਨੇਚਰ ਤੇ ਅਟੈਕ ਕਰਦੀਆਂ ਅੱਜ ਉਹਨਾਂ ਸਭ ਦੁਸ਼ਟ ਆਤਮਾ ਦਿੱਤੇ ਮੈਂ ਹੌਲੀ ਗੋਸ ਦੀ ਫਾਈਨਲ ਰੀਲੀਜ਼ ਕਰਦੀਆਂ ਟੈਵਲ ਆਊਟ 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 ਇਹਨਾਂ ਦੀ ਨੇਚਰ ਚੋਂ ਇਹਨਾਂ ਦੇ ਘਰਾਂਂੇ ਚੋਂ ਇਹਨਾਂ ਦੇ ਬੱਚਿਆਂ ਨਾਲ ਦੇ ਹਸਬੰਦ ਇਹਨਾਂ ਦੀ ਵਾਈਫ ਇਹਨਾਂ ਦੇ ਮਾਤਾ ਪਿਤਾ ਦੀ ਨੇਚਰ ਚੋਂ ਡੈਵਲ ਆਊਟ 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 ਹਰ ਗੁੱਸੇ ਦੇ ਆਤਮਾ ਨੂੰ ਹਰ ਵਿਰੋਧਤਾ ਦੀ ਆਤਮਾ ਨੂੰ ਹਰ ਕਲੇਸ਼ ਦੀ ਆਤਮਾ ਨੂੰ ਮੈਂ ਕਮਾਂਡ ਕਰਦੀ ਆ ਇਹਨਾਂ ਦੀਆਂ ਜ਼ਿੰਦਗੀਆਂ ਇਹਨਾਂ ਦੇ ਕਰਾਨਿਆਂ ਚੋਂ ਇਹਨਾਂ ਦੇ ਇੱਕ ਇੱਕ ਜਾਂਦੀ ਲਾਈਫ ਚੋਂ ਆਊਟ ਹੋ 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 ਡੈਵਲ ਕੈਟ ਫਾਇਰ ਇਨ ਦਾ ਨੇਮ ਆਫ ਜੀਸਸ ਔਰ ਮੇਰੀ ਪ੍ਰਾਰਥਨਾ ਇਹਨਾਂ ਦੇ ਸੁਭਾਅ ਪ੍ਰਭੂ ਯੇਸ਼ੂ ਮਸੀਹ ਦੇ ਸੁਭਾਅ ਵਰਗੇ ਹੋ ਜਾਣ ਖੁਦਾਵੰਦ ਸਾਮਰਥੀ ਪਰਮੇਸ਼ਰ ਤੇਰੀ ਸ਼ਾਂਤੀ ਇਹਨਾਂ ਨੂੰ ਕੇਰਲਵੇ ਤੇਰਾ ਅਨੁਗ੍ਰਹਿ ਨਤੇ ਕਾਰਜ ਕਰੇ ਜਿੰਨੇ ਰੋਕਿਆਈ ਦੀਸ ਪ੍ਰਾਰਥਨਾ ਨੂੰ ਸੁਣ ਰਿਆ ਯੇਸ਼ੂ ਦੇ ਕੋਰੇ ਖਾਨ ਨਾਲ ਤੁਸੀਂ ਚੰਗੇ ਹੋ ਚੁੱਕਿਆ ਕਹੋ ਕਿ ਮੈਂ ਯੇਸ਼ੂ ਦੇ ਕੋਰੇ ਖਾਨ ਨਾਲ ਚੰਗਾ ਹੋ ਚੁੱਕਿਆ ਮੇਰਾ ਸ਼ਰੀਰ ਪਵਿੱਤਰ ਆਤਮਾ ਦਾ ਮੰਦਿਰ ਆ ਕਿਸੇ ਪਾਪ ਦਾ ਕਿਸੇ ਬਿਮਾਰੀ ਦਾ ਕਿਸੇ ਜਾਦੂ ਟੋਣੇ ਦਾ ਕਿਸੇ ਦੁਸ਼ਟ ਆਤਮਾ ਦਾ ਮੇਰੀ ਲਾਈਫ ਦੇ ਤੇ ਕੋਈ ਅਧਿਕਾਰ ਨਹੀਂ ਆ ਮੈਂ ਆਪਣੇ ਆਪ ਨੂੰ ਆਪਣੇ ਘਰਾਨੇ ਨੂੰ ਆਪਣੇ ਬੱਚਿਆਂ ਨੂੰ ਆਪਣੇ ਪਰਿਵਾਰਾਂ ਨੂੰ ਇੱਕ ਇੱਕ ਜਨ ਨੂੰ ਮੈਂ ਯੇਸ਼ੂ ਦੇ ਲਹੂ ਚ ਛਿਪਾਉਣਾ ਪਿਤਾ ਕਹੋ ਕਿ ਪਰਮੇਸ਼ਰ ਮੈਂ ਤੇਰੇ ਕੋਡੇ ਖਾਨ ਨਾਲ ਚੰਗਾ ਹੋ ਚੁੱਕਿਆ ਮੈਂ ਫ੍ਰੀ ਹਾਂ ਔਰ ਮੇਰੀ ਪ੍ਰਾਰਥਨਾ ਪ੍ਰਭੂ ਯੇਸ਼ੂ ਮਸੀਹ ਦੇ ਨਾਮ ਚ ਹਰ ਰੋਗ ਤਨ ਛੱਡ ਕੇ ਜਾਵੇ ਹਰ ਪੇਨ ਤੁਹਾਡੀ ਬਾਡੀ ਚ ਖਤਮ ਹੋਵੇ ਰਾਈਟ ਨਾਓ ਹਰ ਇਨਫੈਕਸ਼ਨ ਵਾਇਰਸ ਪਰਮੇਸ਼ਰ ਨਾਲ ਦੀ ਜ਼ਿੰਦਗੀ ਚ ਨਾਸ਼ ਹੋਵੇ ਹਰ ਪਿੱਦਾ ਨੇਲਸ ਇਨਫੈਕਸ਼ਨ ਖਤਮ ਹੋਵੇ ਪ੍ਰਭੂ ਯੇਸ਼ੂ ਮਸੀਹ ਦੇ ਨਾਮ ਦੇ ਚ heal in the mighty name of jesus nail infection taadi body ch khatam hove jehde log nails infection de naal peediyan re receive karo is prarthana nu aur tusi apni healing nu grahan karo aur mera vishwas hai parmeshwar taan heal karan gar parmeshwar taan big big testimonies de naal lay ke aunge parmeshwar teri daya na nu kere inna diyan reports normal hon bimariyan na nu chhad ke jaan khudawan jaadu tone de ਪਰਮੇਸ਼ਰ ਪਾ ਭਾਵ ਇਹਨਾਂ ਦੀਆਂ ਜ਼ਿੰਦਗੀਆਂ ਚੋਂ ਖਤਮ ਹੋ ਜਾਣ ਇਹਨਾਂ ਦੇ ਕਰਾਨੀਆਂ ਚੋਂ ਇਹਨਾਂ ਦੇ ਬੱਚਿਆਂ ਚੋਂ ਨਾਸ਼ ਹੋਣ ਔਰ ਖੁਦਾਵਨ ਇਹਨਾਂ ਦੇ ਡਾਕੂਮੈਂਟਸ ਇਹਨਾਂ ਦੀਆਂ ਫਾਈਲਸ ਤੇ ਫੇਵਰ ਉਤਰੇ ਪਿਤਾ ਸਾਰੀਆਂ ਰੁਕਾਵਟਾਂ ਜਾਂਦੀਆਂ ਰਹਿਣ ਸਾਰੇ ਬੰਦ ਰਸਤੇ ਖੁੱਲ ਜਾਣ ਖੁਦਾਵਨ ਫੇਵਰ ਪਾਉਣ ਗ੍ਰੇਸ ਪਾਉਣ ਪਰਮੇਸ਼ਰਾਂ ਫਾਈਲਸ ਤੇ ਇਹਨਾਂ ਡਾਕੂਮੈਂਟਸ ਤੇ ਪਰਮੇਸ਼ਰ ਇਹ ਆਪਣੀਆਂ ਪ੍ਰੋਪਰਟੀਆਂ ਆਪਣੀਆਂ ਵਾਹਿਕਲਸ ਲੈਪਾਉਣ ਪਰਮੇਸ਼ਰ ਖੁਦਾਵਨ ਹੈਵਨ ਤੋਂ ਸਪਲਾਈ ਤੇਰੀ ਆਵੇ ਖੁਦਾਵਨ ਔਰ ਤੇਰੀ ਸਾਮਰਥਾ ਇਹਨਾਂ ਨੂੰ ਬLES ਕਰੇ ਪਰਮੇਸ਼ਰ ਖੁਦਾਵੰਨ ਆਜ ਦਾ ਇਹਨਾਂ ਦਾ ਦਿਨ ਮੁਬਾਰਕ ਹੋਵੇ ਇਹਨਾਂ ਦਾ ਆਉਣਾ ਜਾਣਾ ਮੁਬਾਰਕ ਹੋਵੇ ਇਹਨਾਂ ਦੇ ਘਰਾਂਿਆਂ ਦੇ ਬੱਚੇ ਪਰਮੇਸ਼ਰ ਮੁਬਾਰਕ ਹੋਣ ਯਹੋਵਾ ਤੇਰੇ ਲਹੂ ਚ ਇਹਨਾਂ ਨੂੰ ਮੈਂ ਛੁਪਾਉਂਨੀ ਆ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਵਿੱਚ ਇਹਨਾਂ ਦੇ ਸਾਰੇ ਸਫਰ ਮੁਬਾਰਕ ਹੋਣ ਪਰਮੇਸ਼ਰ ਗੱਡੀਆਂ ਵਾਹਿਕਲਸ ਪਰਮੇਸ਼ਰ ਤੇਰੇ ਲਹੂ ਚ ਛਿਪਾਉਣੇ ਹਰ ਬੈਡਨਿਸ ਨੂੰ ਹਰ ਐਕਸੀਡੈਂਟ ਦੀ ਸਪਿਰਿਟ ਨੂੰ ਮੈਂ ਕੈਨਸਲ ਕਰਦੀ ਆ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਵਿੱਚ ਖੁਦਾਵੰਨ ਮੈਂ ਤੇਰੇ ਲੋਕਾਂ ਨੂੰ ਬLES ਕੋਸ਼ਿਸ਼ ਕਰਦੀ ਆ ਔਰ ਇੱਕ ਸੀਕ੍ਰੀਟ ਗੱਲ ਜੋ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਆ ਜਦੋਂ ਵੀ ਤੁਸੀਂ ਪ੍ਰਾਰਥਨਾ ਕਰੋ ਉਸ ਪ੍ਰਾਰਥਨਾ ਤੋਂ ਬਾਅਦ ਥੜੀਆਂ ਪਰਸਨਲ ਪ੍ਰਾਰਥਨਾਵਾਂ ਜਿੱਦ ਤੋਂ ਵੀ ਤੁਸੀਂ ਆਪਣੇ ਘਰਾਂ 'ਚ ਪਰਮੇਸ਼ਰ ਦੇ ਘਰ ਵਿੱਚ ਆ ਕੇ ਪ੍ਰਾਰਥਨਾ ਕਰੋ ਉਸ ਤੋਂ ਬਾਅਦ ਬੋਣਾ ਨਾ ਭੁੱਲਣਾ ਥੈਂਕਸ ਗਿਵਿੰਗ ਦੇਣਾ ਨਾ ਭੁੱਲਣਾ ਪਰਮੇਸ਼ਰ ਨੂੰ ਹੋਂਦ ਦੇ ਦੁਆਰਾ ਜਤੂਸੀ थैੰਕਸ ਗਿਵਿੰਗ ਦੋਂਗੇ ਤੁਸੀਂ ਦੇਖੋਗੇ ਤੁਹਾਡੀਆਂ ਪ੍ਰਾਰਥਨਾਵਾਂ ਦੇ ਉੱਤਰ ਜਿਹੜੇ ਸੋ ਦੀ ਸਪੀਚ ਤੁਸੀਂ ਪਾਉਂਗੇ ਹਰ ਢਿੱਲੇ ਪਰਮੇਸ਼ਰ ਖਤਮ ਕਰਨਗੇ ਤੁਹਾਡੇ ਲਈ ਰਸਤਿਆਂ ਨੂੰ ਖੋਲਣਗੇ ਔਰ ਤੁਹਾਨੂੰ ਆਸ਼ੀਸ਼ਿਤ ਕਰਨਗੇ ਔਰ ਤੁਹਾਨੂੰ ਵੱਡੀਆਂ ਕਮਾਈਆਂ ਨਾਲ ਖੜਾ ਕਰਨਗੇ ਸੋ ਗੋਡ ਬles ਯੂ ਆਲ ਮਿਲਦੇ ਆ ਫਿਰ ਤੋਂ ਬਹੁਤ ਜਲ ਪਰਮੇਸ਼ਰ ਦੀ ਪ੍ਰੈਜ਼ੈਂਸ ਦੇ ਵਿੱਚ ਇਸੇ ਤਰ੍ਹਾਂ ਇਹਨਾਂ ਪ੍ਰਾਰਥਨਾਵਾਂ ਦੇ ਨਾਲ ਜੁੜੇ ਰਹਿਣਾ ਅਰਜੋ ਮੈਂ ਤਾਨੂੰ ਕਿਆ ਉਸਨੂੰ ਕਰਕੇ ਦੇਖੋ ਪਰਮੇਸ਼ਰ ਤੜੀਆਂ ਜ਼ਿੰਦਗੀਆਂ ਸੀ ਨਹੀਂ ਛਟਣਗੀਆਂ ਪ੍ਰਭ ਯੇਸ਼ੂ ਮਸੀਹ ਦੇ ਜੀਵਿਤ ਤੇ ਪਵਿੱਤਰ ਨਾਮ ਦੇ ਚਸਬ ਬੋਲੋ ਆਮੀਨ